ਅੱਜ ਜਿਹੜੇ ਨੇ ਪੰਜਾਬ ਦੇ ਜਿਹੜੇ ਨੇ ਬਹੁਤ ਮਾੜੇ ਹੁੰਦੇ ਜਾ ਰਹੇ ਨੇ। ਧਮਕੀਆਂ ਵੀ ਜਿਹੜੀਆਂ ਨੇ, ਸ਼ਿਵ ਸੈਨਾ ਹਿੰਦ ਦੇ ਜੋ ਆਗੂ ਨੇ ਉਹਨਾਂ ਨੂੰ ਵੀ, ਕਈਆਂ ਨੂੰ ਵੀ ਮਾਰਨ ਦੀਆਂ ਧਮਕੀਆਂ ਆਈਆਂ, ਕਈਆਂ ਨੂੰ ਗੋਲੀਆਂ ਨਾਲ ਸਰੇਆਮ ਜਿਹੜਾ ਹੈ ਮੰਦਰਾਂ ਦੇ ਬਾਹਰ ਧਰਨੇ ਤੇ ਬੈਠੇ ਜਿਹੜੇ ਆ ਉਹਨਾਂ ਨੂੰ ਭੁੰਨ ਦਿੱਤਾ ਗਿਆ। ਕਿਸੇ ਸ਼ਿਵ ਸੈਨਾ ਦੇ ਆਗੂ ਦੇ ਅੱਗੇ ਘਰ ਦੇ ਅੱਗੇ ਜਿਹੜਾ ਨੇ ਪੈਟਰੋਲ ਬੰਬ ਗੇਰੇ ਗਏ ਨੇ।
ਜੀ। ਜੀ।
ਤੁਸੀਂ ਵੀ ਜਿਹੜਾ ਯੂਥ ਦੇ ਪ੍ਰਧਾਨ ਹੋ, ਕਿਆ ਤੁਹਾਨੂੰ ਨਹੀਂ ਲੱਗ ਰਿਹਾ, ਡਰ ਨਹੀਂ ਲੱਗਦਾ ਹੈਗਾ? ਤੁਸੀਂ ਅਹੁਦਾ ਤਾਂ ਲੈ ਲਿਆ ਵੀ ਬਾਹਰ ਜਾਂਦੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ, ਲੋਕਾਂ ਦੇ ਸਮਾਜ ਸੇਵੀ ਕੰਮ ਕਰਦੇ ਹੋ, ਕਦੀ ਇਹੋ ਜਿਹਾ ਤੁਹਾਨੂੰ ਕੋਈ ਧਮਕੀ ਆਈ ਹੋਵੇ ਜਾਂ ਤੁਹਾਨੂੰ ਡਰ ਲੱਗ ਰਿਹਾ ਹੋਵੇ, ਤੁਹਾਡੀ ਮਾਂ ਨੇ ਤੁਹਾਡੇ ਪਿਤਾ ਨੇ ਰੋਕਿਆ ਹੋਵੇ ਵੀ ਛੱਡੋ, ਅਸੀਂ ਨਹੀਂ ਆਪਣਾ ਘਰ ਵੇਚਣਾ ਹੈ, ਕੀ ਕਹਿਣਾ ਚਾਹੁੰਦੇ?
ਉਹ ਘਰ ਦੇ ਤਾਂ ਮਾਂ ਮਾਤਾ ਰੋਕਦੀਆਂ ਹੀ ਹੁੰਦੀਆਂ ਪੁੱਤਾਂ ਨੂੰ, ਹਨਾ। ਪਰ ਇਹ ਹੈ ਕਿ ਮੇਰੀ ਮਾਂ ਖੁਦ ਮੈਨੂੰ ਰੋਕਦੀ ਹੈ ਕਿ ਤੂੰ ਕਿਹੜੇ ਚੱਕਰਾਂ 'ਚ ਪਿਆ, ਛੱਡ ਦੇ, ਕਿਸੇ ਨੇ ਤੈਨੂੰ ਰੋਟੀ ਨਹੀਂ ਦੇਣੀ ਹੈਗੀ, ਹਨਾ। ਬਟ ਇਹ ਹੈ ਕਿ ਆਪਾਂ ਜੇ ਆਪਣੇ ਧਰਮ ਲਈ, ਆਪਣੇ ਪੰਜਾਬ ਲਈ ਜਾਂ ਆਪਣੇ ਦੇਸ਼ ਲਈ ਕੰਮ ਨਹੀਂ ਕਰਾਂਗੇ ਤਾਂ ਕੌਣ ਕਰੇਗਾ? ਹਰ ਇੱਕ ਬੰਦਾ ਸੋਚਦਾ ਕਿ ਭਗਤ ਸਿੰਘ ਹੋਵੇ ਪਰ ਹੋਵੇ ਦੂਜੇ ਦੇ ਘਰ। ਤਾਂ ਆਪਾਂ ਨੂੰ ਇਹ ਸੋਚ ਬਦਲਣੀ ਚਾਹੀਦੀ ਹੈ, ਆਪਾਂ ਨੂੰ ਖੁਦ ਅੱਗੇ ਹੋ ਕੇ ਕੰਮ ਕਰਨੇ ਚਾਹੀਦੇ ਹੈ।
ਹੂੰ
ਮੈਂ ਆਪਣੀ ਗੱਲ ਨਹੀਂ ਕਰਾਂਗਾ, ਮੈਂ ਪੂਰੇ ਯੂਥ ਦੀ ਗੱਲ ਕਰਾਂਗਾ ਪੰਜਾਬ ਦੇ, ਕਿ ਸਾਰਿਆਂ ਨੂੰ ਇੱਕ ਚੰਗੇ ਰਾਹ ਜਾਣਾ ਚਾਹੀਦਾ। ਦੇਖੋ, ਧਮਕੀਆਂ ਆਉਂਦੀਆਂ, ਇਹ ਗੱਲ ਨਹੀਂ ਕਿ ਨਹੀਂ ਆਉਂਦੀਆਂ, ਧਮਕੀਆਂ ਹਰ ਇੱਕ ਨੂੰ ਆਉਂਦੀਆਂ ਕਦੇ।
ਤੁਹਾਨੂੰ ਕਦੀ ਧਮਕੀ ਆਈ ਕੋਈ?
ਦੇਖੋ, ਮੈਂ ਉਸ ਲੈਵਲ ਤੇ ਤੁਹਾਨੂੰ ਕਹਾਂ ਕਿ ਮੈਨੂੰ ਇੱਕ ਵਾਰ ਪਹਿਲਾਂ ਧਮਕੀ ਆਈ ਸੀ, ਉਸ ਤੋਂ ਬਾਅਦ ਧਮਕੀ ਨਹੀਂ ਆਈ ਹੈਗੀ। ਖੈਰ, ਤੇ ਆਪਾਂ ਕਦੀ ਉਹ ਕੰਮ ਕੀਤਾ ਹੀ ਨਹੀਂ ਗਲਤ ਕਿ ਹਾਂ ਜਿਹਦੇ ਕਰਕੇ ਆਪਾਂ ਕੋਈ ਗਲਤ ਬਿਆਨਬਾਜ਼ੀ ਕੀਤੀ ਨਹੀਂ ਹੈਗੀ।
ਤੁਸੀਂ ਕਿਹਾ ਕੰਮ ਨਹੀਂ ਕੀਤਾ, ਗਲਤ ਬਿਆਨਬਾਜ਼ੀ ਨਹੀਂ ਕੀਤੀ। ਕਿਆ ਜਿਹੜੇ ਸ਼ਿਵ ਸੈਨਾ ਆਗੂਆਂ ਨੂੰ ਧਮਕੀਆਂ ਆਉਂਦੀਆਂ, ਜਿਨ੍ਹਾਂ ਨੂੰ ਮਾਰਤੇ, ਕਿਆ ਉਹਨਾਂ ਨੇ ਗਲਤ ਬਿਆਨਬਾਜ਼ੀ ਕਰੀ ਸੀ ਜਾਂ ਗਲਤ ਪੰਗੇ ਲਏ ਤੇ ਉਹਨਾਂ ਨੇ?
ਨਹੀਂ, ਦੇਖੋ, ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਨੇ ਗਲਤ ਬਿਆਨਬਾਜ਼ੀ ਕਰੀ, ਪਰ ਇੱਕ ਬੜੇ ਲੀਡਰ ਦੀ ਹੱਤਿਆ, ਹੁਣ ਮੰਨ ਲਓ ਸੁ- ਅਹ ਸੂਰੀ ਸਾਹਿਬ ਬੈਠੇ ਸੀਗੇ ਸਾਡੇ ਧਰਨੇ ਤੇ, ਉਹਨਾਂ ਦੀ ਹੱਤਿਆ ਉਸ ਉੱਥੇ ਕੀਤੀ ਗਈ ਜਿੱਥੇ ਪੂਰਾ ਪ੍ਰਸ਼ਾਸਨ ਸੀਗਾ, ਹਨਾ, ਗਨਮੈਨ ਸੀਗੇ ਉਹਨਾਂ ਨਾਲ, ਉਹਨਾਂ ਦੀ ਸਿਕਿਉਰਿਟੀ ਸੀ, ਉਹਦੇ ਵਿੱਚ ਜਾਂ ਬੰਦੇ ਨੂੰ ਮਾਰਤਿਆ, ਤਾਂ ਨੈਚੁਰਲ ਜਿਹੀ ਗੱਲ ਹੈ ਕਿ ਉੱਥੇ, ਹਨਾ, ਉਹ ਮਾਹੌਲ ਪੈਦਾ ਕੀਤਾ ਗਿਆ ਕਿ ਉੱਥੇ ਜਾ ਕੇ ਦੋ ਬੰਦੇ ਆਪਸ ਦੋ, ਹਨਾ, ਮਤਲਬ ਸੁਸਾਇਟੀਜ਼ ਆਪਸ 'ਚ ਲੜਨ, ਕੁਝ ਬਿਆਨ।
ਕਿਆ ਤੁਹਾਨੂੰ ਨਹੀਂ ਲੱਗਦਾ ਸ਼ਿਵ ਸੈਨਾ ਦੇ ਕਈ ਆਗੂ ਵੀ ਹੈ, ਤੁਹਾਡੇ ਵੀ ਕਈ ਵਾਰ ਬਿਆਨ ਜਿਹੜੇ ਨੇ ਭੜਕਾਊ ਵੱਲ ਨੂੰ ਆ ਜਾਂਦੇ ਨੇ? ਗੈਂਗਸਟਰ, ਜਦੋਂ ਕੋਈ ਗੈਂਗਸਟਰ ਨੂੰ ਮਾਰਿਆ ਜਾਂਦਾ ਜਾਂ ਕਿਸੇ ਅੱਤਵਾਦੀ ਨੂੰ ਮਾਰਿਆ ਜਾਂਦਾ ਤਾਂ ਸ਼ਿਵ ਸੈਨਾ ਜਿਹੜੀ ਹੈ ਖੁਸ਼ੀ ਮਨਾਉਂਦੀ ਹੈ, ਟਵੀਟ ਤੇ ਲਿਖਦੇ ਆ ਬੜੇ ਬੜੇ ਵੀ ਹਾਂ ਵਧੀਆ ਹੋਇਆ ਉਹਨਾਂ ਨੂੰ ਜਿਹੜਾ ਮਾਰ ਦਿੱਤਾ ਗਿਆ। ਉਹ ਵੀ ਮਾਵਾਂ ਦੇ ਪੁੱਤ ਹੈ, ਜਦੋਂ ਉਹ ਮਰਦੇ ਹੈ ਤਾਂ ਜਿਹੜੇ ਤੁਹਾਡੇ ਬਿਆਨ ਉਹਨਾਂ ਨੂੰ ਲੈ ਕੇ ਜਿਹੜਾ ਹੈ ਉਹਨਾਂ ਦੇ ਵਿੱਚ ਤਲਖਾਈ ਆਉਂਦੀ ਹੈ ਗੈਂਗਸਟਰਾਂ ਦੇ ਵਿੱਚ, ਜੋ ਬਾਹਰ ਬੈਠੇ ਹੈ ਮਾੜੇ ਅਨਸਰ ਹੈ, ਉਹ ਜਿਹੜੇ ਹੈ ਨਾ ਫਿਰ ਤੁਹਾਡੇ ਬਿਆਨਾਂ ਦੇ ਉੱਤੇ ਉਹ ਬਿਆਨਬਾਜ਼ੀ ਕਰਦੇ ਨੇ, ਫਿਰ ਤੁਸੀਂ ਕਰਦੇ ਹੋ, ਇਹਦੇ ਨਾਲ ਐ ਨਹੀਂ ਲੱਗਦਾ ਕਿ ਮਾਹੌਲ ਖਰਾਬ ਹੁੰਦਾ ਹੈ?
ਅਸੀਂ ਕੋਈ ਬਿਆਨਬਾਜ਼ੀ, ਅਸੀਂ ਕੋਈ ਇਹ ਤਾਂ ਕਹਿੰਦੇ ਨਹੀਂ ਹੈਗੇ, ਅਸੀਂ ਲੱਡੂ ਤਾਂ ਵੰਡਦੇ ਨਹੀਂ ਹੈਗੇ। ਖੈਰ, ਹਨਾ, ਜਾਂ ਤਾਂ ਅਸੀਂ ਕਹੀਏ ਕਿ ਅਸੀਂ ਭੰਗੜੇ ਪਾਉਂਦੇ ਹਾਂ ਉੱਥੇ ਜਾ ਕੇ।
ਤੁਸੀਂ ਕਿਹਾ ਕਿ ਫੰਡਿੰਗ ਹੁੰਦੀ ਹੈ ਇਹਨਾਂ ਨੂੰ, ਕਿੱਥੋਂ ਆਉਂਦੀ ਹੈ ਫੰਡਿੰਗ?
ਜੀ
ਕੌਣ ਹੈ ਇਹਨਾਂ ਦਾ ਅਸਲ ਦਾਤਾ ਜਿਹੜਾ ਹੈ, ਜਿਹੜਾ ਮਾਹੌਲ ਖਰਾਬ ਕਰ ਰਿਹਾ?
ਸਰ, ਦੇਖੋ,
ਪਤਾ ਤਾਂ ਲੱਗਣਾ ਚਾਹੀਦਾ।
ਏਜੰਸੀਆਂ ਬੈਠੀਆਂ, ਮੰਨ ਲਓ ਖਾਲਿਸਤਾਨ ਦੇ ਬੈਠੇ ਨੇ, ਜਿਵੇਂ ਅਹ ਗੁਰਪਤਵੰਤ ਪੰਨੂ ਹੈ, ਹਨਾ, ਗੁਰਪਤਵੰਤ ਸਿੰਘ ਪੰਨੂ ਹੈ ਜਿਹੜਾ, ਉਹ ਬਾਹਰ ਬੈਠਾ ਉੱਥੇ ਚਲਾ ਰਿਹਾ ਇਹ ਚੀਜ਼ਾਂ।
ਹੂੰ
ਉਹ ਬਿਆਨ ਪਾ ਦਿੰਦਾ, ਸੋਸ਼ਲ ਮੀਡੀਆ ਤੇ ਪਾ ਦਿੰਦਾ ਕਿ ਮੈਂ ਜਿਹਨੇ ਖਾਲਿਸਤਾਨ ਲਿਖਤੇ ਦੀਵਾਰ ਤੇ, ਮੈਂ ਉਹਨੂੰ ਲੱਖ ਰੁਪਏ ਇਨਾਮ ਦੇਵਾਂਗਾ, ਬਿਲਡਿੰਗ ਦੇ ਉੱਪਰ ਝੰਡਾ ਲਗਾਏ ਤੇ ਮੈਂ ਤੁਹਾਨੂੰ ਦੋ ਲੱਖ ਰੁਪਏ ਇਨਾਮ ਦੇਵਾਂਗਾ। ਇਹ ਜਦੋਂ ਵਾਇਰਲ ਕਰ ਰਿਹਾ ਇਹ ਚੀਜ਼ਾਂ, ਉਹ ਫੰਡਿੰਗ ਹੀ ਹੈ ਜੀ।
ਪੰਜਾਬ ਸ਼ਿਵ ਸੈਨਾ ਹਿੰਦ ਦੇ ਜੋ ਯੂਥ ਦੇ ਪ੍ਰਧਾਨ ਨੇ ਰਾਹੁਲ ਮਨਚੰਦਾ ਜੀ, ਉਹ ਸਾਡੇ ਨਾਲ ਨੇ। ਕਹਿੰਦੇ ਨੇ ਪੰਜਾਬ ਦੇ ਹਾਲਾਤ ਜਿਹੜੇ ਨੇ ਦਿਨ ਪਰ ਦਿਨ ਜਿਹੜੇ ਨੇ ਵਿਗੜਦੇ ਜਾ ਰਹੇ ਨੇ, ਕਿਤੇ ਲੁੱਟਾਂ ਖੋਹਾਂ ਹੋ ਰਹੀਆਂ ਏ, ਕਿਤੇ ਸਰੇਆਮ ਕਤਲ ਹੋ ਰਹੇ ਨੇ, ਕਿਤੇ ਬੰਬ ਧਮਾਕੇ ਹੋ ਰਹੇ ਨੇ, ਕਿਤੇ ਔਰਤਾਂ ਦੀਆਂ ਇੱਜ਼ਤਾਂ ਜਿਹੜੀਆਂ ਲੜਕੀਆਂ ਦੀਆਂ ਲੁੱਟੀਆਂ ਜਾ ਰਹੀਆਂ ਨੇ। ਉਹਨਾਂ ਨੂੰ ਲੈ ਕੇ ਆਪਾਂ ਖਾਸ ਗੱਲਬਾਤ ਕਰਾਂਗੇ। ਸ਼ਿਵ ਸੈਨਾ ਹਿੰਦ ਜੋ ਯੂਥ ਦੇ ਪ੍ਰਧਾਨ ਨੇ ਰਾਹੁਲ ਮਨਚੰਦਾ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਰਾਹੁਲ ਜੀ, ਹਾਲਾਤ ਜਿਹੜੇ ਨੇ ਪੰਜਾਬ ਦੇ ਜਿਹੜੇ ਨੇ ਬਹੁਤ ਮਾੜੇ ਹੁੰਦੇ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਹਾਲਾਤਾਂ ਦੇ ਉੱਤੇ?
ਸਰ, ਜਿਹੜੇ ਪੰਜਾਬ ਦੇ ਹਾਲਾਤ ਹੈ ਜੀ, ਉਹ ਤਾਂ ਮਤਲਬ ਇਸ ਦੌਰ ਤੇ ਪਹੁੰਚ ਗਏ ਹੈ ਕਿ ਬੰਦਾ ਅੱਜ ਕੱਲ੍ਹ ਸੇਫ ਹੀ ਨਹੀਂ ਹੈਗਾ। ਤੁਸੀਂ ਇਹ ਲਗਾ ਲਓ ਕਿ ਘਰ ਦੇ ਬਾਹਰ ਨਿਕਲਦੇ ਹੀ ਬੰਦਾ ਡਰਦਾ ਹੈ ਕਿ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਗੋਲਡ ਦੀ ਚੇਨ ਪਾ ਕੇ ਬਾਹਰ ਨਹੀਂ ਨਿਕਲ ਪਾਊਂਗਾ, ਕਿਉਂਕਿ ਪਤਾ ਹੀ ਨਹੀਂ ਲੱਗਦਾ ਕਦ ਕੋਈ ਆਵੇ ਸਨੈਚਰ, ਕਦ ਕੋਈ ਖੋਹ ਕੇ ਲੈ ਜਾਵੇ। ਪੰਜਾਬ ਦੇ ਹਾਲਾਤ ਦਿਨੋਂ ਦਿਨ ਮਾੜੇ ਹੋ ਰਹੇ ਨੇ। ਇਹ ਇਹ ਚੀਜ਼ਾਂ ਖੈਰ ਅੱਜ ਕੱਲ੍ਹ ਨਸ਼ੇ ਕਰਕੇ ਜ਼ਿਆਦਾ ਹੋ ਰਹੀਆਂ ਜੀ, ਕਿਉਂਕਿ ਪੰਜਾਬ ਦੇ ਯੂਥ ਹੈ ਜਿਹੜੀ ਨਸ਼ੇ ਵੱਲ ਜਾ ਚੁੱਕੀ ਹੈ।
ਹੂੰ
ਨਸ਼ਾ ਪਰਚੇਜ਼ ਕਰਨ ਲਈ ਜਾਂ ਨਸ਼ ਨਸ਼ਾ ਖਰੀਦਣ ਲਈ ਲਗਾ ਲਓ ਤੁਸੀਂ, ਲੁੱਟਾਂ ਖੋਹਾਂ ਕਰਦੀਆਂ ਨੇ, ਫਿਰ ਤਾਂ ਨਸ਼ਾ ਮਿਲ ਸਕਦਾ ਕਿ ਉਹਨਾਂ ਨੂੰ।
ਹੂੰ ਇੱਕ ਆਪਾਂ ਗੱਲ ਕਰੀਏ, ਹਾਲਾਤ ਜਿਹੜੇ ਨੇ, ਇੱਕ ਗੈਂਗਵਾਰ ਨਵਾਂ ਚੱਲ ਪਿਆ ਏ ਤੇ ਧਮਕੀਆਂ ਵੀ ਜਿਹੜੀਆਂ ਨੇ ਸ਼ਿਵ ਸੈਨਾ ਹਿੰਦ ਦੇ ਜੋ ਆਗੂ ਨੇ ਉਹਨਾਂ ਨੂੰ ਵੀ, ਕਈਆਂ ਨੂੰ ਵੀ ਮਾਰਨ ਦੀਆਂ ਧਮਕੀਆਂ ਆਈਆਂ, ਕਈਆਂ ਨੂੰ ਗੋਲੀਆਂ ਨਾਲ ਸਰੇਆਮ ਜਿਹੜਾ ਹੈ ਮੰਦਰਾਂ ਦੇ ਬਾਹਰ ਧਰਨੇ ਤੇ ਬੈਠੇ ਜਿਹੜੇ ਆ ਉਹਨਾਂ ਨੂੰ ਭੁੰਨ ਦਿੱਤਾ ਗਿਆ। ਕਿਸੇ ਸ਼ਿਵ ਸੈਨਾ ਦੇ ਆਗੂ ਦੇ ਅੱਗੇ ਘਰ ਦੇ ਅੱਗੇ ਜਿਹੜਾ ਨੇ ਪੈਟਰੋਲ ਬੰਬ ਗੇਰੇ ਗਏ ਨੇ।
ਜੀ ਜੀ
ਤੁਸੀਂ ਵੀ ਜਿਹੜਾ ਯੂਥ ਦੇ ਪ੍ਰਧਾਨ ਹੋ, ਕਿਆ ਤੁਹਾਨੂੰ ਨਹੀਂ ਲੱਗ ਰਿਹਾ, ਡਰ ਨਹੀਂ ਲੱਗਦਾ ਹੈਗਾ? ਤੁਸੀਂ ਅਹੁਦਾ ਤਾਂ ਲੈ ਲਿਆ ਵੀ ਬਾਹਰ ਜਾਂਦੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ, ਲੋਕਾਂ ਦੇ ਸਮਾਜ ਸੇਵੀ ਕੰਮ ਕਰਦੇ ਹੋ, ਕਦੀ ਇਹੋ ਜਿਹਾ ਤੁਹਾਨੂੰ ਕੋਈ ਧਮਕੀ ਆਈ ਹੋਵੇ ਜਾਂ ਤੁਹਾਨੂੰ ਡਰ ਲੱਗ ਰਿਹਾ ਹੋਵੇ, ਤੁਹਾਡੀ ਮਾਂ ਨੇ ਤੁਹਾਡੇ ਪਿਤਾ ਨੇ ਰੋਕਿਆ ਹੋਵੇ ਵੀ ਛੱਡੋ ਅਸੀਂ ਨਹੀਂ ਆਪਣਾ ਘਰ ਬੈਠਣਾ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਘਰ ਦੇ ਤਾਂ ਮਾਂ ਮਾਂ ਤਾਂ ਰੋਕਦੀਆਂ ਹੀ ਹੁੰਦੀਆਂ ਪੁੱਤਾਂ ਨੂੰ, ਹਨਾ? ਪਰ ਇਹ ਹੈ ਕਿ ਮੇਰੀ ਮਾਂ ਖੁਦ ਮੈਨੂੰ ਰੋਕਦੀ ਹੈ ਕਿ ਤੂੰ ਕਿਹੜੇ ਚੱਕਰਾਂ 'ਚ ਪਿਆ, ਛੱਡ ਦੇ, ਕਿਸੇ ਨੇ ਤੈਨੂੰ ਰੋਟੀ ਨਹੀਂ ਦੇਣੀ ਹੈਗੀ, ਹਨਾ? ਬਟ ਇਹ ਹੈ ਕਿ ਆਪਾਂ ਜੇ ਆਪਣੇ ਧਰਮ ਲਈ, ਆਪਣੇ ਪੰਜਾਬ ਲਈ ਜਾਂ ਆਪਣੇ ਦੇਸ਼ ਲਈ ਕੰਮ ਨਹੀਂ ਕਰਾਂਗੇ ਤਾਂ ਕੌਣ ਕਰੇਗਾ? ਹਰ ਇੱਕ ਬੰਦਾ ਸੋਚਦਾ ਕਿ ਭਗਤ ਸਿੰਘ ਹੋਵੇ ਪਰ ਹੋਵੇ ਦੂਜੇ ਦੇ ਘਰ। ਤਾਂ ਆਪਾਂ ਨੂੰ ਇਹ ਸੋਚ ਬਦਲਣੀ ਚਾਹੀਦੀ ਹੈ, ਆਪਾਂ ਨੂੰ ਖੁਦ ਅੱਗੇ ਹੋ ਕੇ ਕੰਮ ਕਰਨੇ ਚਾਹੀਦੇ ਹੈ।
ਹੂੰ
ਮੈਂ ਆਪਣੀ ਗੱਲ ਨਹੀਂ ਕਰਾਂਗਾ, ਮੈਂ ਪੂਰੇ ਯੂਥ ਦੀ ਗੱਲ ਕਰਾਂਗਾ ਪੰਜਾਬ ਦੇ, ਕਿ ਸਾਰਿਆਂ ਨੂੰ ਇੱਕ ਚੰਗੇ ਰਾਹ ਜਾਣਾ ਚਾਹੀਦਾ। ਦੇਖੋ, ਧਮਕੀਆਂ ਆਉਂਦੀਆਂ, ਇਹ ਗੱਲ ਨਹੀਂ ਕਿ ਨਹੀਂ ਆਉਂਦੀਆਂ, ਧਮਕੀਆਂ ਹਰ ਇੱਕ ਨੂੰ ਆਉਂਦੀਆਂ ਕਦੇ।
ਤੁਹਾਨੂੰ ਕਦੀ ਧਮਕੀ ਆਈ ਕੋਈ?
ਦੇਖੋ, ਮੈਂ ਉਸ ਲੈਵਲ ਤੇ ਤੁਹਾਨੂੰ ਕਹਾਂ ਕਿ ਮੈਨੂੰ ਇੱਕ ਵਾਰ ਪਹਿਲਾਂ ਧਮਕੀ ਆਈ ਸੀ, ਉਸ ਤੋਂ ਬਾਅਦ ਧਮਕੀ ਨਹੀਂ ਆਈ ਹੈਗੀ। ਖੈਰ, ਤੇ ਆਪਾਂ ਕਦੀ ਉਹ ਕੰਮ ਕੀਤਾ ਹੀ ਨਹੀਂ ਗਲਤ ਕਿ ਹਾਂ ਜਿਹਦੇ ਕਰਕੇ ਆਪਾਂ ਕੋਈ ਗਲਤ ਬਿਆਨਬਾਜ਼ੀ ਕੀਤੀ ਨਹੀਂ ਹੈਗੀ।
ਤੁਸੀਂ ਕਹਿੰਦੇ ਆ ਗਲਤ ਕੰਮ ਨਹੀਂ ਕੀਤਾ, ਗਲਤ ਬਿਆਨਬਾਜ਼ੀ ਨਹੀਂ ਕੀਤੀ। ਕਿਆ ਜਿਹੜੇ ਸ਼ਿਵ ਸੈਨਾ ਆਗੂਆਂ ਨੂੰ ਧਮਕੀਆਂ ਆਉਂਦੀਆਂ, ਜਿਨ੍ਹਾਂ ਨੂੰ ਮਾਰਤੇ, ਕਿਆ ਉਹਨਾਂ ਨੇ ਗਲਤ ਬਿਆਨਬਾਜ਼ੀ ਕਰੀ ਸੀ ਜਾਂ ਗਲਤ ਪੰਗੇ ਲਏ ਤੇ ਉਹਨਾਂ ਨੇ?
ਨਹੀਂ, ਦੇਖੋ ਦੇਖੋ ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਨੇ ਗਲਤ ਬਿਆਨਬਾਜ਼ੀ ਕਰੀ, ਪਰ ਇੱਕ ਬੜੇ ਲੀਡਰ ਦੀ ਹੱਤਿਆ, ਹੁਣ ਮੰਨ ਲਓ ਸੁ- ਅਹ ਸੂਰੀ ਸਾਹਿਬ ਬੈਠੇ ਸੀਗੇ ਸਾਡੇ ਧਰਨੇ ਤੇ, ਉਹਨਾਂ ਦੀ ਹੱਤਿਆ ਉਸ ਉੱਥੇ ਕੀਤੀ ਗਈ ਜਿੱਥੇ ਪੂਰਾ ਪ੍ਰਸ਼ਾਸਨ ਸੀਗਾ, ਹਨਾ, ਗਨਮੈਨ ਸੀਗੇ, ਉਹਨਾਂ ਨਾਲ ਉਹਨਾਂ ਦੀ ਸਿਕਿਉਰਿਟੀ ਸੀ, ਉਹਦੇ ਵਿੱਚ ਜਦ ਬੰਦੇ ਨੂੰ ਮਾਰਤਿਆ ਤਾਂ ਨੈਚੁਰਲ ਜਿਹੀ ਗੱਲ ਹੈ ਕਿ ਉੱਥੇ ਹਨਾ ਉਹ ਮਾਹੌਲ ਪੈਦਾ ਕੀਤਾ ਗਿਆ ਕਿ ਉੱਥੇ ਜਾ ਕੇ ਦੋ ਬੰਦੇ ਆਪਸ ਦੋ ਹਨਾ ਮਤਲਬ ਸੁਸਾਇਟੀਜ਼ ਆਪਸ ਚ ਲੜਨ, ਕੁਝ ਬਿਆਨਬਾਜ਼ੀ ਇੱਦਾਂ ਦੀ ਹੁੰਦੀਆਂ।
ਕਿਆ ਤੁਹਾਨੂੰ ਨਹੀਂ ਲੱਗਦਾ ਸ਼ਿਵ ਸੈਨਾ ਦੇ ਕਈ ਆਗੂ ਵੀ ਹੈ, ਤੁਹਾਡੇ ਵੀ ਕਈ ਵਾਰ ਬਿਆਨ ਜਿਹੜੇ ਨੇ ਭੜਕਾਊ ਵੱਲ ਨੂੰ ਆ ਜਾਂਦੇ ਨੇ? ਗੈਂਗਸਟਰ, ਜਦੋਂ ਕੋਈ ਗੈਂਗਸਟਰ ਨੂੰ ਮਾਰਿਆ ਜਾਂਦਾ ਜਾਂ ਕਿਸੇ ਅੱਤਵਾਦੀ ਨੂੰ ਮਾਰਿਆ ਜਾਂਦਾ ਤਾਂ ਸ਼ਿਵ ਸੈਨਾ ਜਿਹੜੀ ਹੈ ਖੁਸ਼ੀ ਮਨਾਉਂਦੀ ਹੈ, ਟਵੀਟ ਤੇ ਲਿਖਦੇ ਆ ਬੜੇ ਬੜੇ ਵੀ ਹਾਂ ਵਧੀਆ ਹੋਇਆ ਉਹਨਾਂ ਨੂੰ ਜਿਹੜਾ ਮਾਰ ਦਿੱਤਾ ਗਿਆ। ਉਹ ਵੀ ਮਾਵਾਂ ਦੇ ਪੁੱਤ ਹੈ, ਜਦੋਂ ਉਹ ਮਰਦੇ ਆ ਤਾਂ ਜਿਹੜੇ ਤੁਹਾਡੇ ਬਿਆਨ ਉਹਨਾਂ ਨੂੰ ਲੈ ਕੇ ਜਿਹੜਾ ਹੈ ਉਹਨਾਂ ਦੇ ਵਿੱਚ ਤਲਖਾਈ ਆਉਂਦੀ ਹੈ ਗੈਂਗਸਟਰਾਂ ਦੇ ਵਿੱਚ, ਜੋ ਬਾਹਰ ਬੈਠੇ ਹੈ ਮਾੜੇ ਅਨਸਰ ਹੈ ਉਹ ਜਿਹੜੇ ਹੈ ਨਾ ਫਿਰ ਤੁਹਾਡੇ ਬਿਆਨਾਂ ਦੇ ਉੱਤੇ ਉਹ ਬਿਆਨਬਾਜ਼ੀ ਕਰਦੇ ਨੇ, ਫਿਰ ਤੁਸੀਂ ਕਰਦੇ ਹੋ, ਇਹਦੇ ਨਾਲ ਐ ਨਹੀਂ ਲੱਗਦਾ ਕਿ ਮਾਹੌਲ ਖਰਾਬ ਹੁੰਦਾ ਹੈ?
ਨਹੀਂ, ਦੇਖੋ, ਅਸੀਂ ਕੋਈ ਬਿਆਨਬਾਜ਼ੀ, ਅਸੀਂ ਕੋਈ ਇਹ ਤਾਂ ਕਹਿੰਦੇ ਨਹੀਂ ਹੈਗੇ, ਅਸੀਂ ਲੱਡੂ ਤਾਂ ਵੰਡਦੇ ਨਹੀਂ ਹੈਗੇ। ਖੈਰ ਹਨਾ, ਜਾਂ ਤਾਂ ਅਸੀਂ ਕਹੀਏ ਕਿ ਅਸੀਂ ਭੰਗੜੇ ਪਾਉਂਦੇ ਆ ਢੋਲ ਵਜਾ ਕੇ, ਨਹੀਂ। ਜਦ ਕੋਈ ਅਫਸਰ ਸਾਡੇ ਪੰਜਾਬ ਦਾ ਲਗਾ ਲਓ ਜਾਂ ਸਾਡੇ ਸ਼ਹਿਰ ਦਾ ਜਾਂ ਸਾਡੇ ਦੇਸ਼ ਦਾ ਅਫਸਰ ਲਗਾ ਲਓ, ਕੋਈ ਹੁਣ ਡਿਊਟੀ ਤੇ ਨੇ, ਉਹ ਵੀ ਤਾਂ ਮਾਮੇ ਦੇ ਪੁੱਤ ਨੇ ਜਿਹੜੇ ਐਨਕਾਊਂਟਰ ਕਰਦੇ ਨੇ ਜਾਂ ਐਨਕਾਊਂਟਰ ਜਿਨ੍ਹਾਂ ਨਾਲ ਐਨਕਾਊਂਟਰ ਜਿਨ੍ਹਾਂ ਦੀ ਅਫਸਰਾਂ ਦੀ ਗੋਲੀਆਂ ਵੀ ਵੱਜੀਆਂ, ਕਈ ਵਾਰ ਜਾਨ ਵੀ ਜਾਂਦੀ ਹੈ ਹਨਾ ਅਫਸਰਾਂ ਦੀਆਂ, ਉਹ ਕਿਉਂ ਕਰਦੇ ਨੇ? ਕਿਉਂਕਿ ਪੰਜਾਬ ਦਾ ਮਾਹੌਲ ਸ਼ਾਂਤ ਰਵੇ ਹਨਾ। ਮੰਨ ਮੈਂ ਖੁਦ ਦੀ ਗੱਲ ਕਰਾਂਗਾ ਤਾਂ ਮੈਂ ਇੱਕ ਹੁਣ ਪਿੱਛੇ ਵਾਲੇ ਇੰਸੀਡੈਂਸ ਦੇਖਿਆ, ਪੰਦਰਾਂ ਕੁ ਦਿਨ ਦੀ ਗੱਲ ਹੈ, ਸਾਡੇ ਹਰਕੀਰਤ ਖੁਰਾਨਾ ਜੀ ਨੇ ਲੁਧਿਆਣੇ ਤੋਂ ਤਿੰਨ ਵਜੇ ਉਹਨਾਂ ਦੇ ਨਾ ਸਵੇਰੇ ਛੇ ਕੁ ਵਜੇ ਫੋਨ ਆਏ ਹੋਏ ਸੀਗੇ ਸਾਡੇ ਫੋਨ ਤੇ। ਅਸੀਂ ਫੋਨ ਚੱਕਿਆ ਤਾਂ ਉਹਨੇ ਵੀਡੀਓ ਪਾਈ ਕਿ ਰਾਤੀ ਤਿੰਨ ਵਜੇ ਜਾਂ ਚਾਰ ਵਜੇ ਦੇ ਕਰੀਬ ਨਾ ਤਿੰਨ ਮੁੰਡੇ ਆਏ ਮੋਟਰਸਾਈਕਲ ਤੇ, ਤਾਂ ਉਹਨਾਂ ਦੇ ਘਰ ਦੇ ਬਾਹਰ ਪੈਟਰੋਲ ਪੰਪ ਗਿਰ ਗਏ। ਤੇ ਇਹ ਚੀਜ਼ਾਂ ਕਿਉਂ ਕੀਤੀਆਂ ਜਾਂਦੀਆਂ? ਤਾਂ ਕਿ ਫੰਡਿੰਗ ਹੋ ਸਕੇ ਹਨਾ।
ਫੰਡਿੰਗ ਕੌਣ ਕਰਦਾ ਇਹਨਾਂ ਨੂੰ? ਮੇਨ ਜਿਹੜਾ ਤੁਸੀਂ ਕਹਿੰਦੇ ਹੋ ਕਿ ਮਾਹੌਲ ਪੰਜਾਬ ਦਾ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਸਰਕਾਰਾਂ ਕੁਝ ਨਹੀਂ ਕਰ ਰਹੀਆਂ ਹੈਗੀਆਂ, ਤਾਂ ਸ਼ਿਵ ਸੈਨਾ ਹਿੰਦ ਵੀ ਤਾਂ ਕਿਤੇ ਨਾ ਕਿਤੇ ਜਿਹੜੇ ਜਦੋਂ ਪੈਟਰੋਲ ਬੰਬ ਗਿਰਦਾ ਹੋਰ ਗਿਰਦਾ ਭੜਕਾਊ ਭਾਸ਼ਣ ਦਿੰਦੇ ਆ, ਫਿਰ ਉਹ ਤਲਖਾਈ ਦੇ ਵਿੱਚ ਆ ਜਾਂਦੇ ਆ।
ਜੀ ਜੀ ਨਹੀਂ, ਦੇਖੋ, ਭੜਕਾਊ ਭਾਸ਼ਣ, ਦੇਖੋ, ਜਦ ਸ਼ਿਵ ਸੈਨਾ ਹਿੰਦ ਦੇ ਇੱਕ ਮੈਂਬਰ ਦੇ ਪੈਟਰੋਲ ਬੰਬ ਗਿਰਿਆ ਗਿਆ, ਅਸੀਂ ਕੋਈ ਜਾ ਕੇ ਉੱਥੇ ਧਰਨੇ ਨਹੀਂ ਲਗਾਏ ਹੈਗੇ ਜਾਂ ਅਸੀਂ ਉੱਥੇ ਸੜਕਾਂ ਨਹੀਂ ਜਾਮ ਕਰੀਆਂ ਹੈਗੀਆਂ।
ਫੰਡਿੰਗ ਕੌਣ ਕਰਦਾ ਇਹਨਾਂ ਨੂੰ ਫਿਰ?
ਅਸੀਂ ਸਿਰਫ ਜਾ ਕੇ ਉੱਥੇ ਇੱਕ ਦਰਖਾਸਤ ਜਿਹੜੀ ਬਣਦੀ ਹੈ ਕਿਸੇ ਦੇ ਘਰ ਦੇ ਬਾਹਰ ਕ੍ਰਾਈਮ ਹੋਇਆ, ਦਰਖਾਸਤ ਉੱਥੇ ਦੇ ਸੀਪੀ ਸਾਹਿਬ ਨੂੰ ਦਿੱਤੀ ਲੁਧਿਆਣਾ ਦੇ, ਤੇ ਉਹਨਾਂ ਨੇ, ਮੈਂ ਕਹਿੰਦਾ ਉਹਨਾਂ ਨੇ ਬੜੀ ਹੀ ਮਤਲਬ ਇਹਨੂੰ ਇੱਕ ਉੱਪਰ ਰੱਖਿਆ, ਮਤਲਬ ਸਭ ਦਰਖਾਸਤ ਨੂੰ ਸਭ ਤੋਂ ਉੱਪਰ ਰੱਖ ਕੇ ਇਹਨਾਂ ਨੇ ਦੋ ਜਾਂ ਤਿੰਨ ਦਿਨ ਚ ਉਹ ਬੰਦੇ ਸਾਰੇ ਟਰੇਸ ਕਰ ਲਏ ਜਿਹੜੇ ਫੜੇ ਸੀਗੇ, ਤੇ ਜਿਨ੍ਹਾਂ ਨੇ ਕ੍ਰਾਈਮ ਕੀਤਾ ਸੀ ਉਹਨਾਂ ਨੂੰ ਫੜ ਲਿਆ। ਤੇ ਅਸੀਂ ਕੋਈ ਉੱਥੇ ਕੋਈ ਬਿਆਨਬਾਜ਼ੀ ਨਹੀਂ ਕੀਤੀ ਹੈਗੀ, ਸਾਡਾ ਕੋਈ ਮਤਲਬ ਅਸੀਂ ਖੁਸ਼ੀ ਨਹੀਂ ਮਨਾਈ ਹੈਗੀ ਉੱਥੇ।
ਨਹੀਂ, ਤੁਸੀਂ ਤੁਸੀਂ ਇੱਕ ਤੁਸੀਂ ਕਿਹਾ ਕਿ ਫੰਡਿੰਗ ਹੁੰਦੀ ਹੈ ਇਹਨਾਂ ਨੂੰ, ਕਿੱਥੋਂ ਹੁੰਦੀ ਹੈ ਫੰਡਿੰਗ?
ਜੀ
ਕੌਣ ਹੈ ਇਹਨਾਂ ਦਾ ਅਸਲ ਦਾਤਾ ਜਿਹੜਾ ਹੈ ਜਿਹੜਾ ਮਾਹੌਲ ਖਰਾਬ ਕਰ ਰਿਹਾ?
ਸਰ, ਦੇਖੋ
ਪਤਾ ਤਾਂ ਲੱਗਣਾ ਚਾਹੀਦਾ ਹੈ।
ਦੇਖੋ ਜਿਹੜੇ ਬਾਹਰ ਏਜੰਸੀਆਂ ਬੈਠੀਆਂ, ਮੰਨ ਲਓ ਖਾਲਿਸਤਾਨ ਦੇ ਬੈਠੇ ਨੇ, ਜਿਵੇਂ ਗੁਰਪਤਵੰਤ ਪੰਨੂ ਹੈ ਹਨਾ, ਗੁਰਪਤਵੰਤ ਸਿੰਘ ਪੰਨੂ ਹੈ ਜਿਹੜਾ, ਉਹ ਬਾਹਰ ਬੈਠਾ ਉੱਥੇ ਚਲਾ ਰਿਹਾ ਇਹ ਚੀਜ਼ਾਂ।
ਹੂੰ
ਉਹ ਬਿਆਨ ਪਾ ਦਿੰਦਾ, ਸੋਸ਼ਲ ਮੀਡੀਆ ਤੇ ਪਾ ਦਿੰਦਾ ਕਿ ਮੈਂ ਜਿਹਨੇ ਖਾਲਿਸਤਾਨ ਲਿਖਤੇ ਦੀਵਾਰ ਤੇ ਮੈਂ ਉਹਨੂੰ ਲੱਖ ਰੁਪਏ ਇਨਾਮ ਦੇਵਾਂਗਾ, ਬਿਲਡਿੰਗ ਦੇ ਉੱਪਰ ਝੰਡਾ ਲਗਾਏ ਤੇ ਮੈਂ ਤੁਹਾਨੂੰ ਦੋ ਲੱਖ ਰੁਪਏ ਇਨਾਮ ਦੇਵਾਂਗਾ। ਇਹ ਜਦੋਂ ਵਾਇਰਲ ਕਰ ਰਿਹਾ ਇਹ ਚੀਜ਼ਾਂ, ਉਹ ਫੰਡਿੰਗ ਹੀ ਹੈ ਜੀ, ਉਹ ਕੀ ਹੈ?
ਕਿਆ ਪਤਾ ਉਹਦਾ ਨਾਮ ਲੈ ਕੇ ਕੋਈ ਵਾਇਰਲ ਕਰ ਰਿਹਾ ਹੋਵੇ।
ਸਰ, ਮੈਂ ਮੈਂ
ਤੁਸੀਂ ਕੋਈ ਨਹੀਂ, ਤੁਸੀਂ ਕਦੀ ਤੁਸੀਂ ਕਦੀ ਰਾਹੁਲ ਜੀ ਕਦੀ ਇਹੋ ਜਿਹਾ ਪਤਾ ਕਰਿਆ ਕੋਈ ਆਪਣੇ ਬੰਦੇ ਨੂੰ ਲੈ ਕੇ ਕੋਈ ਖਾਲਿਸਤਾਨ ਦਾ ਝੰਡਾ ਲਹਿਰਾਣੇ ਦੀ ਕੋਸ਼ਿਸ਼ ਵੀ ਹਾਂ ਕਿਆ ਮਿਲਦਾ ਜਾਂ ਨਹੀਂ, ਤਹਿ ਤੱਕ ਗਏ ਹੋ?
ਸਰ ਤੁਸੀਂ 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 ਮੇਰੇ ਨਾਲ ਹੁਣ ਇੱਕ ਆਪਾਂ ਇੱਕ ਇੰਟਰਵਿਊ ਕਰ ਰਹੇ ਹਾਂ, ਮੈਂ ਰਾਈਟ ਸਾਈਡ ਹਾਂ, ਤੁਸੀਂ ਲੈਫਟ ਸਾਈਡ ਬੈਠੇ ਹੋ, ਤੁਸੀਂ ਬੈਠੇ ਹੋ, ਐਡਿਟ ਤਾਂ ਨਹੀਂ ਹੋ ਰਿਹਾ, ਹਨਾ?
ਬਿਲਕੁਲ।
ਜਦ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਪਾ ਰਿਹਾ ਬੰਦਾ, ਉਹ ਵੀਡੀਓ ਆਪ ਦੀ ਉਹ ਪਾ ਰਿਹਾ, ਉਹਦੀ ਵੀਡੀਓ ਬਕਾਇਦਾ ਪਈ ਆ ਸਾਡੇ ਕੋਲ। ਜਦੋਂ ਬੋਲ ਰਿਹਾ ਕਿ ਮੈਂ ਲੱਖ ਰੁਪਇਆ ਦਊਂਗਾ, ਮੈਂ ਦੋ ਲੱਖ ਰੁਪਇਆ ਦਊਂਗਾ, ਉਹ ਐਡੀਟਿੰਗ ਤਾਂ ਨਹੀਂ ਕੀਤੀ ਗਈ ਜੀ, ਹਨਾ?
ਹੂੰ
ਜਦ ਐਡੀਟਿੰਗ ਨਹੀਂ ਹੈ ਤਾਂ ਉਹ ਆਪ ਪਾ ਰਿਹਾ, ਤਾਂ ਉਹਦੇ 'ਚ ਇਹ ਚੀਜ਼ ਕਹਿਣ ਦਾ ਆਪਾਂ ਨੂੰ ਮੌਕਾ ਹੀ ਨਹੀਂ ਮਿਲਣਾ ਚਾਹੀਦਾ ਕਿ ਇਹ ਕੋਈ ਹੋਰ ਪਾ ਰਿਹਾ। ਉਹ ਸਾਫ਼ ਪਤਾ ਲੱਗ ਰਿਹਾ ਕਿ ਫੰਡਿੰਗ ਦੇ ਉਹ ਮਾਹੌਲ ਨੂੰ ਭੜਕਾਉਣਾ ਚਾਹੁੰਦਾ ਹੈ।
ਨਹੀਂ, ਮਾਹੌਲ ਨੂੰ ਭੜਕਾਉਣਾ ਚਾਹੁੰਦਾ। ਜੇ ਤੁਸੀਂ ਕਹਿੰਦੇ ਹੋ ਕਿ ਬਾਹਰ ਬੈਠੀਆਂ ਏਜੰਸੀਆਂ ਮਾਹੌਲ ਨੂੰ ਭੜਕਾ ਰਹੀਆਂ, ਉੱਥੇ ਵੀ ਕਿਤੇ ਨਾ ਕਿਤੇ ਜਿਹੜੀ ਤਲਖਈ ਚੱਲ ਰਹੀ ਹੈ।
ਮੈਂ ਮੈਂ
ਹੁਣ ਕੁਝ ਦਿਨ ਦਾ ਮਾਮਲਾ ਹੈ, ਹਜੇ ਤਾਜ਼ਾ ਹੀ ਮਾਮਲਾ, ਕੈਨੇਡਾ ਦੇ ਵਿੱਚ ਭਾਰਤ ਦੇ ਝੰਡੇ ਦੀ ਬੇਅਦਬੀ ਕੀਤੀ ਗਈ।
ਜੀ
ਉਹ ਬੇਅਦਬੀ ਕਰਨ ਤੋਂ ਬਾਅਦ ਕਿਤੇ ਨਾ ਕਿਤੇ ਹਿੰਦੂ ਜਾਗ ਗਿਆ, ਹਰਿਆਣੇ ਦੇ ਜਾਟ ਜਿਹੜੇ ਨੇ ਉਹ ਲਾਠੀਆਂ ਲੈ ਕੇ ਅੱਗੇ ਆ ਗਏ। ਫਿਰ ਫਿਰ ਕਿੱਥੇ ਗਏ ਖਾਲਿਸਤਾਨੀ, ਉੱਥੇ ਕਿੱਥੇ ਗਏ ਜੀ ਫਿਰ?
ਸਰ ਦੇਖੋ, ਇਹ ਚੀਜ਼ ਹੈ ਕਿ ਕਹਿੰਦੇ ਆ ਨਾ ਕਿ ਜਦ ਬੋਲਣ ਜੋਗਾ ਹੁੰਦਾ ਜਿਹੜਾ ਕੁਝ ਕਰ ਨਹੀਂ ਸਕਦਾ, ਜੋ ਗਰਜਤੇ ਆ ਬਰਸਤੇ ਨਹੀਂ ਹੈ। ਇਹ ਸਿਰਫ ਸੋਸ਼ਲ ਮੀਡੀਆ ਤੇ ਹੈਗਾ ਕਿ ਹਾਂ ਜਿਸ ਟਾਈਮ ਉੱਥੇ ਨਹੀਂ ਸੀ। ਮੈਂ ਬਹੁਤ ਵੀਡੀਓਜ਼ ਦੇਖੀਆਂ WhatsApp ਤੇ, ਮੈਂ ਦੇਖਦਾ ਕਿ ਇੱਕ ਪਾਸੇ ਹਨਾ ਬਾਹਰ ਖਾਲਿਸਤਾ ਖਾਲਿਸਤਾਨੀਆਂ ਦੇ ਝੰਡੇ ਲੈ ਕੇ ਸਿੱਖ ਨੌਜਵਾਨ ਖੜੇ ਹੁੰਦੇ ਆ ਕਈ, ਹਨਾ, ਮਤਲਬ ਆਪਣੇ ਪੰਜਾਬ ਦੇ ਹੀ ਨੇ, ਮੈਂ ਦੇਖੇ ਆ ਹਨਾ, ਕੋਈ ਮੁੰਡੇ ਨੌਜਵਾਨ ਹੁੰਦੇ ਆ, ਬਾਹਰ ਦੀ ਗੱਲ ਕਰਦਾ, ਚਲੋ ਖੈਰ ਉਰੇ ਦੀ ਗੱਲ ਨਹੀਂ ਕਰਦਾ ਮੈਂ, ਇੰਡੀਆ ਦੀ ਬਾਹਰ ਦੀ ਗੱਲ ਹੈ ਕਿ ਉੱਥੇ ਵੀਡੀਓਜ਼ ਵਾਇਰਲ ਹੁੰਦੀ ਕਿ ਮੁੰਡਿਆਂ ਨੇ, ਸਿੱਖ ਨੌਜਵਾਨ ਨੇ ਉਹ ਖਾਲਿਸਤਾਨ ਦੇ ਨਾਅਰੇ ਲਾ ਰਹੇ, ਉੱਧਰੋਂ ਹਿੰਦੂ ਭਾਈਚਾਰਾ ਜਿਹੜਾ ਬਾਹਰ ਗਿਆ ਹੋਇਆ ਆਪਣੇ ਪੰਜਾਬ ਦਾ, ਇੰਡੀਆ ਦਾ ਹੀ ਗਿਆ ਹੋਇਆ ਨਾ ਉਹ ਵੀ, ਤੇ ਉਹ ਹਰਿਆਣਾ ਦੇ ਜਾਟ ਹੈ ਜਾਂ ਕੋਈ ਰਾਜਪੂਤ ਹੈ, ਕੋਈ ਠਾਕੁਰ ਹੈ, ਕੋਈ ਆਪਣੇ ਪੰਜਾਬ ਦੇ ਮੁੰਡੇ ਹੈ ਹਨਾ, ਉਹ ਲਾਠੀਆਂ ਚੱਕ ਕੇ ਉੱਥੇ ਪ੍ਰਦਰਸ਼ਨ ਕਰ ਰਹੇ ਆ। ਮੈਂ ਆਪਾਂ ਨੂੰ ਬੜਾ ਫੀਲ ਹੁੰਦਾ ਇਹ ਚੀਜ਼ ਕਿ ਬਾਹਰ ਜਾ ਕੇ ਕਮਾਉਣ ਗਏ ਆ ਤੁਸੀਂ, ਉੱਥੇ ਜਾ ਕੇ ਵੀ ਜੇ ਇਹ ਚੀਜ਼ਾਂ ਕਰਨੀਆਂ ਫਿਰ ਬਾਹਰ ਜਾਣ ਦਾ ਫਾਇਦਾ ਕੀ ਆ, ਹਨਾ?
ਮਤਲਬ ਕਿ ਬਾਹਰ ਦਾ ਵੀ ਮਾਹੌਲ ਜਿਹੜਾ ਸ਼ਾਂਤ ਹੋਣਾ ਚਾਹੀਦਾ।
ਦੇਖੋ
ਸਕੂਨ ਲਈ ਆਪਾਂ ਜਿਹੜੇ ਵਿਦੇਸ਼ ਗਏ ਨੇ ਰੋਜੀ ਰੋਟੀ ਕਮਾਉਣ ਲਈ, ਬੱਚਿਆਂ ਲਈ, ਉੱਥੇ ਇਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਸ਼ੋਭਾ ਦਿੰਦੀਆਂ ਐ ਕਿਆ ਇਹ?
ਹੂੰ ਦੇਖੋ, ਸ਼ੋਭਾ ਤਾਂ ਕਿਤੇ ਵੀ ਨਹੀਂ ਦਿੰਦੀ ਆ। ਮੈਂ ਕਹਿੰਦਾ ਪੂਰੇ ਵਰਲਡ 'ਚ ਕ੍ਰਾਈਮ ਨਹੀਂ ਹੋਣਾ ਚਾਹੀਦਾ, ਬਟ ਜਿਹੜੇ ਪੈਸੇ ਲਈ ਇਹ ਚੀਜ਼ਾਂ ਕਰਦੇ ਆ ਉਹ ਬਹੁਤ ਬਹੁਤ ਗਲਤ ਚੀਜ਼ ਹੈ ਜੀ ਇਹ।
ਹੂੰ ਤੇ ਯੂਥ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇਹ ਇਹਨਾਂ ਦੇ ਝਾਂਸੇ ਦੇ ਵਿੱਚ ਆ ਜਾਂਦੇ, ਤੁਸੀਂ ਕਹਿੰਦੇ ਆ ਫੰਡਿੰਗਾਂ ਦੇ ਲੈ ਕੇ, ਕਿਤੇ ਨਾ ਕਿਤੇ ਸਰਕਾਰ ਨੂੰ ਵੀ ਕੋਈ ਇਹੋ ਜਿਹਾ ਕਾਨੂੰਨ ਲੈਣਾ ਚਾਹੀਦਾ, ਉਹਨਾਂ ਦਾ ਖਾਤਰ ਰੋਜ਼ਗਾਰ ਦੇਣਾ ਚਾਹੀਦਾ, ਤਾਂ ਜੋ ਜੇ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਮਿਲੇ, ਉਹ ਵਿਹਲਾ ਨਾ ਬੈਠੇ, ਨਾ ਉਹ ਮਾੜੇ ਅਨਸਰਾਂ ਤੱਕ ਜਾਵੇ। ਸਰਕਾਰਾਂ ਦੀਆਂ ਵੀ ਤਾਂ ਇਹ ਗਲਤੀਆਂ ਹੈ ਜੀ।
ਦੇਖੋ, ਸਰਕਾਰਾਂ ਆਪਣਾ ਕੰਮ ਕਰ ਰਹੀਆਂ, ਸਰਕਾਰਾਂ ਦਾ ਕੰਮ ਇਹ ਹੈ ਕਿ ਉਹ ਦੇਖੋ, ਮੈਂ ਬਾਕੀਆਂ ਦਾ ਤਾਂ ਨਹੀਂ ਕਹਿੰਦਾ, ਬਟ ਇਹ ਹੈ ਕਿ ਜਿਹੜੀ ਹੁਣ ਦੀ ਸਰਕਾਰ ਹੈ ਭਗਵੰਤ ਮਾਨ ਜੀ ਦੀ, ਉਹ ਆਪਣਾ ਕੰਮ ਕਰ ਰਹੀ ਹੈ, ਬਟ ਉਹਨਾਂ ਦਾ ਕੰਮ ਨੈਗੇਟਿਵ ਹੈ, ਪੋਜ਼ੀਟਿਵ ਹੈ, ਉਹ ਲੋਕਾਂ ਨੇ ਦੇਖਣਾ ਹੈ। ਰੋਜ਼ਗਾਰ ਤਾਂ ਹਰ ਜਗ੍ਹਾ ਮਿਲ ਜਾਂਦਾ। ਮੈਂ ਤਾਂ ਖੁਦ ਕਹਿੰਦਾ ਕਿ ਯਾਰ ਜੇ ਮੈਨੂੰ ਕੋਈ ਕੰਮ ਨਹੀਂ ਮਿਲੂਗਾ ਮੈਂ ਰੇਹੜੀ ਲਗਾ ਲੂੰਗਾ, ਹਨਾ, ਰਿਕਸ਼ਾ ਚਲਾ ਲੂੰਗਾ। ਇਹ ਤਾਂ ਨੌਜਵਾਨ ਤੇ ਖੁਦ ਤੇ ਵੀ ਡਿਪੈਂਡ ਕਰਦਾ ਹੈ, ਮੈਂ ਜੇ ਮੈਂ ਆਪ- ਮੈਂ ਇਹ ਨਹੀਂ ਕਹੂੰਗੀ ਮੈਨੂੰ ਸਰਕਾਰ ਨੇ ਕੰਮ ਦਿੱਤਾ। ਸਰਕਾਰ ਨੇ ਕੀ ਕੰਮ ਦੇਣੇ? ਸਰਕਾਰ ਨੇ ਤਾਂ ਫੈਕਟਰੀਆਂ ਲਿਆ ਕੇ ਖੁਲਵਾ ਦੇਣੀਆਂ, ਇਨਵੈਸਟਰਸ ਲਿਆ ਦੇਣੇ ਆ। ਬਟ ਜੇ ਸਾਡੀ ਯੂਥ ਹੈ, ਸਾਡੇ ਵਰਗੇ ਮੁੰਡੇ ਆ, ਉਹ ਜਗ੍ਹਾ ਜਗ੍ਹਾ ਜਾ ਕੇ ਜੇ ਕੰਮ ਮੰਗੂਗੇ, ਉਸ ਤੋਂ ਚੰਗਾ ਆਪਦਾ ਰੋਜ਼ਗਾਰ ਕਰੋ। ਕਿਹੜੇ ਮੁੰਡੇ ਨੂੰ ਅੱਜ ਕੱਲ੍ਹ ਗੱਡੀ ਨਹੀਂ ਚਲਾਉਣੀ ਆਉਂਦੀ? ਕਿਹੜੇ ਮੁੰਡੇ ਨੂੰ ਬਾਈਕ ਨਹੀਂ ਚਲਾਉਣੀ ਆਉਂਦੀ? ਅੱਜ ਕੱਲ੍ਹ ਤਾਂ ਸਵਿੱਗੀ, ਰੈਪਿਡੋ ਬੜਾ ਕੁਛ ਹੈ, ਹਨਾ? ਸਰਕਾਰ ਆਪਣਾ ਕੰਮ ਕਰ ਰਹੀ ਹੈ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ। ਹੁਣ ਤੁਸੀਂ ਆਏ ਦਿਨ ਦੇਖਦੇ ਹੋ ਕਿ ਮੋਹਾਲੀ ਦੀ ਗੱਲ ਲਗਾ ਲਓ ਤੁਸੀਂ, ਮੋਹਾਲੀ 'ਚ ਆਏ ਦਿਨ ਮੁੰਡੇ ਫੜੇ ਜਾਂਦੇ ਜੀ, ਕੋਈ ਨਸ਼ਾ ਵੇਚਦਾ ਫੜਿਆ ਗਿਆ, ਕੋਈ ਪੁਲਿਸ ਵਾਲੇ ਵੀ ਕਰ ਰਹੇ ਨਕੇਲ ਕੱਸ ਰਹੇ ਇਹਨਾਂ ਦੀ, ਪਰ ਇਹ ਹੈ ਕਿ ਹਰ ਚੀਜ਼ ਆਪਣੇ ਅਕੋਰਡਿੰਗ ਹੀ ਹੁੰਦੀ ਹੈ ਜੀ। ਆਪਾਂ ਹਰ ਚੀਜ਼ ਕਿਸੇ ਦੇ ਇੱਕ ਬੰਦੇ ਦੇ ਪ੍ਰੈਸ਼ਰਾਈਜ਼ ਵੀ ਨਹੀਂ ਕਰ ਸਕਦੇ ਨਾ।
ਤੁਸੀਂ ਤੁਸੀਂ ਹੁਣ ਵੀ ਕਿਹਾ ਕਿ ਮੁੰਡੇ ਜਿਹੜੇ ਨਸ਼ਾ ਵੇਚਦੇ ਨੇ, ਇਹਨਾਂ ਨੂੰ ਫੰਡਿੰਗ ਹੁੰਦੀ ਹੈ। ਤੁਸੀਂ ਜਿਹੜੇ ਨੇ ਸ਼ਿਵ ਸੈਨਾ ਹਿੰਦ ਦਾ ਯੂਥ ਦਾ ਜਿਹੜਾ ਪੰਜਾਬ ਦਾ ਜਿਹੜੀ ਬਾਗਡੋਰ ਸੰਭਾਲੀ ਹੋਈ ਹੈ, ਜਾਂ ਡਰ ਕਿਤੇ ਤੁਹਾਡੇ ਤੇ ਹਮਲਾ ਹੋ ਜਾਵੇ, ਤੁਹਾਡੇ ਬੱਚੇ ਵੀ ਹੋਣੇ ਛੋਟੇ ਛੋਟੇ, ਠੀਕ ਹੈ, ਮਾਂ-ਬਾਪ ਵੀ ਹੈ, ਕਦੇ ਡਰ ਤਾਂ ਲੱਗਦਾ ਹੀ ਹੈ ਨਾ?
ਜੀ।
ਸਵੇਰੇ ਜਾਣੇ ਪਤਾ ਹੁੰਦਾ ਤੁਹਾਨੂੰ ਵੀ ਘਰ ਆ ਜਾਣਾ, ਜੋ ਹਾਲਾਤ ਹੈ ਪੰਜਾਬ ਦੇ।
ਨਹੀਂ, ਦੇਖੋ। ਨਹੀਂ, ਦੇਖੋ। ਦੇਖੋ, ਪਤਾ ਕੀ ਹੈ, ਮੌਤ ਤਾਂ ਇੱਕ ਦਿਨ ਆਣੀ ਹੈ ਜੀ, ਕ- ਕਦੇ ਵੀ ਆ ਸਕਦੀ ਹੈ। ਹੁਣ ਮੰਨ ਲਓ ਮੈਂ ਪੌੜੀਆਂ ਤੋਂ ਜਾ ਰਿਹਾ, ਗੱਡੀ ਚਲਾ ਰਿਹਾ, ਗੱਡੀ 'ਚ ਆ ਗਈ, ਮੇਰਾ ਕੋਈ ਐਕਸੀਡੈਂਟ ਹੋ ਗਿਆ, ਕੁਝ ਕਹਿ ਨਹੀਂ ਸਕਦੇ ਕਿਸ ਤਰੀਕੇ ਨਾਲ ਆਣੀ ਹੈ। ਪਰ ਜੇ ਇਹ ਸੋਚ ਕੇ ਆਪਾਂ ਘਰ ਬੈਠ ਜਾਈਏ ਕਿ ਯਾਰ ਹੁਣ ਕੋਈ ਕੁਝ ਬੋਲ ਦੂੰਗਾ ਜਾਂ ਕੁਝ ਕਰ ਦੂੰਗਾ, ਤਾਂ ਉਹ ਕੰਮ ਹੀ ਨਹੀਂ ਕਰ ਪਾਉਂਗੇ। ਮੈਂ ਆਪਦੀ ਗੱਲ ਕਰਾਂ ਤਾਂ ਮੈਂ ਇਸ ਚੀਜ਼ ਚੀਜ਼ਾਂ ਤੋਂ ਨਹੀਂ ਡਰਦਾ ਹੈਗਾ। ਮੇਰਾ ਖੁਦ ਦਾ ਜਿਹੜਾ ਲੀਡਰ ਹੈ, ਉਹ ਇੱਕ ਦਬੰਗ ਲੀਡਰ ਹੈ, ਨਿਸ਼ਾਂਤ ਸ਼ਰਮਾ। ਉਹਨਾਂ ਦੇ ਮੈਂ ਖੁਦ ਉਹਨਾਂ ਨੂੰ ਦੇਖਿਆ, ਉਹਨਾਂ ਉਹ ਘਰ ਫੂਕ ਕੇ ਤਮਾਸ਼ਾ ਦੇਖਣ ਵਾਲਾ ਬੰਦਾ। ਜੇ ਉਹਨੂੰ ਇੱਕ ਵਾਰ ਰਾਤੀ ਫੋਨ ਆ ਗਿਆ ਨਾ ਕਿ ਦੋ ਵਜੇ ਉਰੇ ਕਿਸੇ ਗਊ ਹੱਤਿਆ ਦਾ ਰੋਕਣਾ ਟਰੱਕ, ਤਾਂ ਉਹ ਸਾਨੂੰ ਫੋਨ ਕਰਕੇ ਇਹ ਨਹੀਂ ਕਹਿੰਦਾ ਕਿ ਦੋ ਵੱਜ ਕੇ ਦਸ ਮਿੰਟ ਤੇ ਕਿ ਆਪਾਂ ਜਾਈਏ ਸੋਚੀਏ। ਉਹ ਕਹਿੰਦਾ ਹੈ ਕਿ ਗੱਡੀਆਂ ਚੱਕ ਕੇ ਪਹੁੰਚੋ, ਮੈਂ ਪਹੁੰਚ ਰਿਹਾ, ਲੋਕੇਸ਼ਨ ਪਾ ਦਿੰਦਾ ਕਿ ਆਹ ਚੀਜ਼ ਆਪਾਂ ਕਰਨੀ ਹੈ। ਬੜਾ ਕੁਝ ਹੋਇਆ ਸਾਡੇ ਨਾਲ ਜਦ ਅਸੀਂ ਸ਼ਿਵ ਸੈਨਾ 'ਚ ਦੇਖਿਆ ਗਏ ਆ, ਹਨਾ। ਸਾਨੂੰ ਵੀ ਲੱਗਦਾ ਸੀਗਾ ਕਿਸੇ ਟਾਈਮ ਕਿ ਸ਼ਿਵ ਸੈਨਾ ਇੱਕ ਮਤਲਬ ਗੁੰਡਿਆਂ ਦੀ ਪਾਰਟੀ ਹੈ ਜਾਂ ਕੁਛ ਐਦਾਂ ਦਾ, ਪਰ ਜਦ ਅਸੀਂ ਕੋ- ਕੋਲ ਤੇ ਇਹ ਚੀਜ਼ ਦੇਖੀ ਨਾ ਕਿ ਯਾਰ ਸ਼ਿਵ ਸੈਨਾ ਵਾਲੇ ਜਦੋਂ ਉਹ ਗਊਆਂ ਦੇ ਸਿਰ ਵੱਢੇ ਹੋਏ ਦੇਖੇ ਔਰ ਉੱਥੇ ਜਾ ਕੇ ਪਰਚੇ ਕਰਾਉਂਦੇ ਬੰਦੇ ਦੇਖੇ ਆ ਅਸੀਂ ਕਿ ਉਹ ਉਰੇ ਤੋਂ ਮੇਰੇ ਖਿਆਲ ਨਾਲ ਬਠਿੰਡਾ ਜਾਣ ਲਈ ਇੱਕ ਗੱਡੀ ਦਾ ਖਰਚਾ ਪੰਜ ਹਜ਼ਾਰ ਦਾ ਆਉਂਦਾ, ਤੁਸੀਂ ਉਰੇ ਤੋਂ ਦਸ ਗੱਡੀਆਂ ਲੈ ਕੇ ਜਾਓਗੇ ਤਾਂ ਪੰਜਾਹ ਹਜ਼ਾਰ ਰੁਪਈਆ। ਕੋਈ ਸਰਕਾਰ ਨਹੀਂ ਫੰਡ ਕਰ ਰਹੀ ਸਾਨੂੰ ਜਾਂ ਕੋਈ ਬਾਹਰ ਤੋਂ ਫੰਡਿੰਗਾਂ ਨਹੀਂ ਆ ਰਹੀ ਸਾਨੂੰ, ਅਸੀਂ ਆਪਣੀ ਜੇਬਾਂ ਚੋਂ ਲਾ ਰਹੇ ਹਾਂ। ਸਾਡਾ ਲੀਡਰ ਸਾਨੂੰ ਕਹਿੰਦਾ ਹੁੰਦਾ ਸੀਗਾ ਕਿ ਯਾਰ ਕੋਈ ਨਹੀਂ, ਤੁਸੀਂ ਚਲੋ ਮੇਰੇ ਨਾਲ, ਮੈਂ ਤੇਲ ਪਾਉਂਦਾ ਹਨਾ। ਅਸੀਂ ਖੁਦ ਦੇਖਿਆ ਆਪਣੇ ਲੀਡਰ ਨੂੰ, ਉਹ ਜਦ ਜਾਂਦਾ ਸੀਗਾ ਉਹਨੂੰ ਪ੍ਰਸ਼ਾਸਨ ਵੀ ਰੋਕਦਾ ਸੀਗਾ ਕਿ ਆਹ ਕੰਮ ਨਾ ਕਰ, ਉਰੇ ਰੈਲੀ ਤੇ ਨਾ ਜਾ, ਉਰੇ ਨਾ ਜਾ। ਉਹ ਇੱਕ ਚੀਜ਼ ਕਹਿੰਦਾ ਸੀਗਾ, ਜਿੱਥੇ ਗਊ ਧਰਮ ਦਾ ਕੰਮ ਆ ਗਿਆ ਮੈਂ ਜਾਊਂਗਾ ਹੀ ਜਾਊਂਗਾ, ਔਰ ਉਹ ਜਾਂਦਾ ਵੀ ਹੈ। ਹਲੇ ਵੀ ਸਾਡੇ ਪ੍ਰਧਾਨ ਜੀ ਜਾਂਦੇ ਨੇ, ਹਲੇ ਵੀ ਉਹ ਕਿਤੇ ਨਾ ਕਿਤੇ ਹਨਾ ਦਿਨ ਰਾਤ, ਮੈਂ ਖੁਦ ਕਹਿੰਦਾ ਮੇਰੇ ਪ੍ਰਧਾਨ ਜੀ ਹਨਾ, ਜਿਹਨ- ਜਿਹੜੇ ਮੇਰੇ ਲੀਡਰ ਜਿਨ੍ਹਾਂ ਨੂੰ ਮੈਂ ਫੋਲੋ ਕਰਦਾ, ਉਹ ਢਾਈ ਵਜੇ ਉੱਠ ਕੇ ਇੱਕ ਸਨਾਤਨ ਦੀ ਪੂਜਾ ਕਰਦੇ ਆ। ਸਵੇਰੇ ਚਾਰ ਵਜੇ ਵੀ ਉਹਨਾਂ ਨੂੰ ਫੋਨ ਕਰ ਲਈਏ, ਉਹ ਜਾਗ ਰਹੇ ਹੁੰਦੇ, ਮੰਦਿਰ 'ਚ ਆਰਤੀ ਕਰ ਰਹੇ ਹੁੰਦੇ ਆ। ਛੇ ਵਜੇ ਕਰ ਲਈਏ ਤਾਂ ਪਾਠ ਕਰ ਰਹੇ ਹੁੰਦੇ ਆ। ਉਹਨਾਂ ਦਾ ਆਪਣਾ ਵਿਚਾਰ, ਆਪਣੀ ਧਾਰਾ, ਆਪਾਂ ਉਹਨਾਂ ਨੂੰ ਫੋਲੋ ਕਰ ਰਹੇ ਹਾਂ ਹੁਣ ਜੀ।
ਹੁਣ ਤੁਸੀਂ ਇੰਟਰਵਿਊ ਕਰ ਰਹੇ ਹੋ, ਇੰਟਰਵਿਊ ਦੇਖ ਕੇ ਕਈ ਵਾਰ ਐ ਹੋ ਜਾਂਦਾ ਜਿਹੜੇ ਗੈਂਗਸਟਰ ਐ ਜਾਂ ਹੋਰ ਐ ਮਾੜੇ ਅਨਸਰ ਐ, ਉਹ ਜ਼ਰੂਰ ਤੁਹਾਡੇ ਨਾਲ ਕਿਤੇ ਨਾ ਕਿਤੇ ਫੋਨ ਤੇ ਤੱਤੇ ਮਿੱਠੇ ਜ਼ਰੂਰ ਹੋਣਗੇ, ਤੁਹਾਨੂੰ ਧਮਕੀਆਂ ਵੀ ਆ ਸਕਦੀਆਂ।
ਹੂੰ ਹੂੰ ਹੂੰ।
ਕਿ ਲੱਗ ਰਿਹਾ ਵੀ ਹਾਂ ਇੰਟਰਵਿਊ ਆਪਾਂ ਸਹੀ ਕਰ ਰਹੇ ਆ, ਡਰ ਨਹੀਂ ਲੱਗ ਰਿਹਾ ਵੀ ਇਹ ਹੋਣਾ ਚਾਹੀਦਾ ਜਾਂ ਨਹੀਂ?
ਨਹੀਂ ਦੱਸੋ, ਮੈਂ ਕੋਈ ਇੰਟਰਵਿਊ 'ਚ ਮੈਂ ਕਿਸੇ ਪਰਸਨਲ ਬੰਦੇ ਨੂੰ ਤਾਂ ਗਾਲਾਂ ਕੱਢੀਆਂ ਨਹੀਂ। ਮੈਂ ਤਾਂ ਜਿਹੜੇ ਪੰਜਾਬ ਦੇ ਹਾਲਾਤ ਹੈ ਵਿਗਾੜਨ ਵਾਲੇ ਹੈ, ਗੈਂਗਸਟਰ ਹੈ, ਉਹਨਾਂ ਨੂੰ ਤਾਂ ਮੈਂ ਆਪ ਕਹੂੰਗਾ ਸਰੈਂਡਰ ਕਰ ਦੇਣਾ ਨਾ। ਗਲਤ ਚੀਜ਼ਾਂ ਇਹ ਸਾਡੀ ਵਰਗੀ ਯੂਥ ਨੂੰ ਵੀ ਕਾਹਨੂੰ ਗਲਤ ਰਾਹ ਪਾ ਰਹੇ ਨੇ।
ਹੁਣ ਮੈਂ ਜੀ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਇੱਕ ਬਿਜ਼ਨਸਮੈਨ ਬੰਦਾ, ਮੈਂ ਘਰ ਚਲਾਉਣਾ, ਮੈਂ ਕ- ਕਮਾ ਕੇ ਹੀ ਚਲਾਊਂਗਾ ਨਾ। ਹੁਣ ਜੇ ਮੈਨੂੰ ਕੋਈ ਕਹੂੰਗਾ ਕਿ ਯਾਰ ਤੂੰ ਇਹਨੂੰ ਦੋ ਲੱਖ ਰੁਪਇਆ ਦੇ ਦਿੰਦਾ ਤੈਨੂੰ, ਤੂੰ ਇਹਨੂੰ ਮਾਰ ਦੇ, ਮੈਂ ਥੋੜ੍ਹੀ ਮਾਰ ਦੂੰਗਾ। ਪਰ ਜੇ ਕਈ ਬੰਦੇ ਗਲਤ ਚੱਲ ਪੈਂਦੇ ਆ ਜੀ, ਮੈਂ ਉਹਨਾਂ ਦੀ ਗੱਲ ਕਰ ਰਿਹਾ ਕਿ ਉਹ ਸ਼ੁਰੂਆਤ ਹੀ ਉਰੇ ਤੋਂ ਹੁੰਦੀ ਹੈ।
ਤੇ ਯੂਥ ਨੂੰ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਤੁਸੀਂ?
ਯੂਥ ਦਾ ਮੈਂ ਯੂਥ ਨੂੰ ਇਹ ਕਹੂੰਗਾ ਕਿ ਬੜਾ ਕੁਝ ਹੁੰਦਾ ਹੈ ਜ਼ਿੰਦਗੀ 'ਚ, ਹਨਾ, ਬੜੇ ਉਤਾਰ ਚੜਾਅ ਆਉਂਦੇ ਆ। ਸਟੱਡੀ ਤੋਂ ਬਾਅਦ ਆਪਣੀ ਜ਼ਿੰਦਗੀ ਸ਼ੁਰੂ ਹੁੰਦੀ ਹੈ। ਯੂਥ ਨੂੰ ਕਹਿਣਾ ਚਾਹਾਂਗਾ ਵੀ ਮੈਂ ਖੁਦ ਹਲੇ ਯੂਥ 'ਚ ਹੀ ਹਾਂ। ਮੈਂ ਸੋਚਦਾ ਸੀਗਾ ਕਿ ਪਲੱਸ ਟੂ ਤੋਂ ਬਾਅਦ ਮੈਨੂੰ ਨੌਕਰੀ ਮਿਲ ਜੂਗੀ, ਮੈਂ ਖੁਸ਼ ਹੋ ਜਾਊਂਗਾ, ਹਨਾ, ਪਰ ਨਹੀਂ, ਐਦਾਂ ਨਹੀਂ। ਪਲੱਸ ਟੂ ਤੋਂ ਬਾਅਦ ਅਸਲ ਲਾਈਫ ਪਤਾ ਲੱਗਦੀ ਹੈ, ਤਾਂ ਉਸ ਤੋਂ ਬਾਅਦ ਆਪਣਾ ਕੰਮ ਖੁਦ ਕਰਨਾ ਪੈਂਦਾ ਹੈ। ਕਿਸੇ ਨੇ ਰੋਟੀ ਨਹੀਂ ਦੇਣੀ, ਕਿਸੇ ਨੇ ਨਹੀਂ ਪੁੱਛਣਾ ਹੈਗਾ। ਕੋਈ ਲੀਡਰ ਹੈ, ਚਾਹੇ ਮੇਰੇ ਵਰਗਾ ਲੀਡਰ ਵੀ ਹੈ, ਇੱਕ ਵਾਰ ਸਾਥ ਦੇ ਦੂੰ, ਦੋ ਵਾਰ ਸਾਥ ਦੇ ਦੂੰ, ਚਾਰ ਵਾਰ ਸਾਥ ਦੇ ਦੂੰ, ਇਹ ਤਾਂ ਜਦ ਤੱਕ ਤੁਸੀਂ ਆਪਣੇ ਆਪ ਨੂੰ ਨਹੀਂ ਮਜ਼ਬੂਤ ਕਰਦੇ, ਤੁਹਾਡਾ ਕਿਸੇ ਨੇ ਨਹੀਂ ਸਾਥ ਦੇਣਾ।
ਹਾਂ, ਸੁਣ ਲਿਆ ਤੁਸੀਂ ਰਾਹੁਲ ਮਨਚੰਦਾ ਜੀ, ਜੋ ਸ਼ਿਵ ਸੈਨਾ ਯੂਥ ਦੇ ਜੇ ਪੰਜਾਬ ਦੇ ਪ੍ਰਧਾਨ ਹੈ, ਉਹਨਾਂ ਨੇ ਯੂਥ ਨੂੰ ਸਭ ਤੋਂ ਵੱਡੀ ਇੱਕ ਅਪੀਲ ਜ਼ਰੂਰ ਕੀਤੀ ਹੈ ਕਿ ਨੇਤਾ ਹੈ ਚਾਹੇ ਲੀਡਰ ਹੈ, ਕੋਈ ਵੀ ਹੈ, ਚਾਹੇ ਇਹਨਾਂ ਵਰਗਾ ਹੀ ਕੋਈ ਆ ਕੇ ਤੁਹਾਨੂੰ ਜਿਹੜਾ ਹੈ ਝਾਂਸੇ ਮਾ ਲੈਣਾ ਚਾਹੁੰਦਾ ਵੀ ਆਹ ਕੰਮ ਕਰ ਦੋ, ਉਹ ਕੰਮ ਕਦੇ ਨਹੀਂ ਕਰਨਾ ਚਾਹੀਦਾ। ਕਹਿੰਦੇ ਜ਼ਿੰਦਗੀ ਦੀ ਸ਼ੁਰੂਆਤ ਯੂਥ ਤੋਂ ਹੁੰਦੀ ਹੈ ਤੇ ਯੂਥ ਨੂੰ ਚਾਹੀਦਾ ਕਿ ਸੰਭਲ ਕੇ ਚੱਲੇ ਤੇ ਆਪਣੇ ਪੰਜਾਬ ਨੂੰ ਜਿਹੜਾ ਹੈ ਬਚਾਵੇ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।